ਪੰਜਾਬ 'ਚ ਏਡੇ ਵੱਡੇ ਹੜ੍ਹ ਆਏ, ਤੁਸੀਂ ਕਦੋਂ ਇਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਸਾਈਕਲ ਤੇ ਸੜਕਾਂ ਤੇ ਘੁੰਮੂੰਗਾ, ਗੱਡੀ 'ਚੋਂ ਨਹੀਂ ਨਿਕਲੂੰਗਾ, ਤੁਸੀਂ ਇਹਨੂੰ ਕਦੋਂ ਹੜ੍ਹਾਂ ਦੇ ਪਾਣੀ 'ਚ ਦੇਖਿਆ? ਪਹਿਲਾਂ ਤੁਸੀਂ ਮੋਦੀ ਸਾਹਿਬ ਜਦੋਂ ਆਏ, ਤੁਸੀਂ ਪੀਤੀ ਹੋਈ ਸੀ ਦਾਰੂ, ਪਰ ਜਾ ਕੇ ਤੁਸੀਂ ਦਾਖਲ ਹੋ ਗਏ ਫੋਰਟਿਸ 'ਚ ਵੀ ਮੈਂ ਬਿਮਾਰ ਹਾਂ। ਇੰਨੀ ਦਾਰੂ ਪੀ ਕੇ ਤਾਂ ਬਿਮਾਰ ਹੋਊਗਾ ਹੀ ਬੰਦਾ। ਇਹ ਤਾਂ ਤੁਸੀਂ ਮੈਡੀਕਲ ਸਰਟੀਫਿਕੇਟ, ਤੁਸੀਂ ਆਪਣਾ ਮੈਡੀਕਲ ਸਰਟੀਫਿਕੇਟ ਲੋਕਾਂ ਨੂੰ ਦਿਖਾਓ। ਇੱਕ CM should be fit, ਉਹਦਾ ਫਿਟਨੈਸ ਸਰਟੀਫਿਕੇਟ ਜ਼ਰੂਰੀ ਹੈ। ਮੈਂ ਪਹਿਲਾਂ ਕਿਹਾ ਸੀ, ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ, ਕਿੰਨਾ ਕੰਮ ਕਰਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ, ਕਿੰਨੀ ਦੇਰ ਤੋਂ ਕਿੰਨੀ ਦੇਰ ਉਹਨੇ ਕੀ ਸੋਲਵ ਕੀਤਾ ਲੋਕਾਂ ਨੂੰ ਦੱਸਣਾ ਚਾਹੀਦਾ ਹੈ। ਐਜ਼ ਅ ਐਮਐਲਏ ਮੈਂ ਆਪਣੀ ਵੈਬਸਾਈਟ ਖੋਲੀ ਹੋਈ ਸੀ, ਇੱਕ ਇੱਕ ਪੈਸੇ ਦਾ, ਨਹੀਂ ਤਾਂ ਮੈਨੂੰ ਠੋਕ ਦਿੰਦੇ। ਮੇਰੀਆਂ ਫਾਈਲਾਂ ਇਕੱਠੀਆਂ ਕੀਤੀਆਂ ਹੁੰਦੀਆਂ ਨਾ, ਤਾਂ ਮੈਂ ਬੋਲਣ ਜੋਗੀ ਨਾ ਰਹਿੰਦੀ, ਕਿਉਂਕਿ ਜਦੋਂ ਜਾਂਦੇ ਨਾ ਲੁਕਾ ਕੇ ਰੱਖਦੇ ਆ ਫਾਈਲ, ਇਹ ਐਂ ਕਰਦਾ, ਫਿਰ ਪੈਸੇ ਲੈਂਦਾ, ਐਂ ਡਰਾਉਂਦਾ, ਐਂ ਕਰ ਦਿੰਦੇ ਆ ਫਾਈਲ ਨੂੰ, ਤੇ ਜਦੋਂ ਕੰਮ ਪੂਰਾ ਹੋ ਗਿਆ ਫਾਈਲ ਦਬਾ ਦਿੰਦੇ ਆ। ਫਾਈਲ ਉੱਥੇ ਪਈ ਹੈ। ਉਹ ਜਿਹੜੇ ਚੋਰ ਬੰਦੇ ਸੀ ਉਹ ਗੁੰਮ ਗਏ। ਜਿਹੜੀ ਸਰਕਾਰ ਇਹਨੇ ਠੀਕ ਕਰਨੀ ਸੀ ਉਹ ਗਾਇਬ ਹੋ ਗਈ। ਸਿੱਧੂ ਸਾਹਿਬ ਨੂੰ ਬੁਲਾ ਕੇ ਕਹਿੰਦਾ ਮੈਂ ਰੇਤਾ ਬਜਰੀ ਤੇ ਪੈਸਾ ਕਿਵੇਂ ਕਮਾਵਾਂ ਪੰਜਾਬ ਨਾਲ? ਉਹ ਕਹਿੰਦੇ ਤੂੰ ਰੇਤਾ ਬਜਰੀ ਤੇ ਜਿਹੜੀ ਦਾਰੂ ਹੈ ਉਹਨੂੰ ਲੀਗਲਾਈਜ਼ ਕਰ ਦੇ, ਗਵਰਨਮੈਂਟ ਬਣਾ ਦੇ, ਗਵਰਨਮੈਂਟ ਚਾਰ ਚਾਰ ਬੱਚੇ ਸੰਭਾਲਣਗੇ, ਇੱਕ ਇੱਕ ਉਹਨੂੰ ਜਿਹੜਾ ਤੁਹਾਡਾ ਸ਼ਰਾਬ ਦਾ ਠੇਕਾ ਹੈਗਾ ਉਹਨੂੰ ਸੰਭਾਲਣਗੇ ਤੇ ਸਾਰੀ ਐਕਸਾਈਜ਼ ਕਰਨਗੇ। ਤਾਂ ਐਕਸਾਈਜ਼ ਚੋਰੀ ਕਿੱਥੇ ਗਈ? 50,000 ਕਰੋੜ ਐਕਸਾਈਜ਼ ਘੱਟ ਤੋਂ ਘੱਟ ਪੰਜਾਬ ਨੂੰ ਜਮ੍ਹਾਂ ਹੁੰਦਾ ਦਾਰੂ ਚੋਂ, ਕਿੱਥੇ ਹੈ? ਇਹ ਲੋਕਾਂ ਦਾ ਪੈਸਾ ਸੀਗਾ, ਇਹ ਪੰਜਾਬ ਦੇ ਲੋਕਾਂ ਦੀ ਦਾਰੂ ਪੀਤੀ ਹੋਈ ਹੈ। ਚਲੋ ਜੋ ਵੀ ਕੰਮ ਕੀਤਾ ਹੈ, ਦਾਰੂ ਪੀਤੀ ਹੋਈ ਹੈ ਨਾ, ਪੰਜਾਬ ਦੇ ਲੋਕਾਂ ਨੇ ਪੀਤੀ ਸੀ, ਤੇ ਉਹਨਾਂ ਦਾ ਫਰਜ਼ ਤਾਂ ਬਣਦਾ ਸੀ ਵੀ ਜਿਹੜੀ ਐਕਸਾਈਜ਼ ਉੱਥੇ ਇਕੱਠੀ ਹੋਈ ਉਹਨਾਂ ਤੇ ਲੱਗੇ। ਫਿਰ ਉਹਦੇ ਨਾਲ ਇਹ ਵੀ ਨਹੀਂ ਹੁੰਦਾ ਵੀ ਝੂਠੀ ਤੁਸੀਂ ਉਹ ਦੂਜੀਆਂ ਬਣਾਉਂਦੇ ਹੋ ਜਿਹਦੇ ਨਾਲ ਲੋਕ ਮਰਦੇ ਆ। ਮੈਂ ਕਹਿੰਦੀ ਹਾਂ ਤੁਸੀਂ ਬਿਮਾਰੀ ਤੇ ਕਿਆ ਚੱਕ ਕੇ ਖੋਲਤੇ ਝੂਠੇ ਝੂਠੇ ਉਹ ਕਲੀਨਿਕਸ। ਇੱਥੇ ਕਿਹੜਾ ਕਲੀਨਿਕ ਦੱਸੋ ਜਿਹੜਾ ਚੱਲਦਾ? ਹੁਣ ਮੇਨ ਮੁੱਦਾ ਅੱਜ ਸਾਡਾ ਸਿਰਫ ਇੱਥੇ ਹੀ ਸਟੈਂਡ ਕਰਦਾ ਹੈ ਵੀ ਜੇ ਤੁਹਾਨੂੰ ਅਸੀਂ ਇੱਕ ਬੂਥ ਦੀ ਡਿਟੇਲ ਦੇ ਰਹੇ ਹਾਂ ਜਿੱਥੇ ਮਰੇ ਹੋਏ ਬੰਦੇ, ਜਿਹੜੇ ਬੰਦੇ NRIs ਵਾਪਸ ਨਹੀਂ ਆਏ, ਮਰੇ ਹੋਏ ਬੰਦਿਆਂ ਦੇ ਪਰਿਵਾਰਾਂ ਨੂੰ ਮਿਲਾ ਰਹੇ ਹਾਂ, ਸਰਟੀਫਿਕੇਟ ਦਿਖਾ ਰਹੇ ਹਾਂ, ਉਹਨਾਂ ਦੀਆਂ ਵੋਟਾਂ ਦੀ ਦਿਖਾ ਰਹੇ ਹਾਂ। ਇਹ ਆ ਉਹਨਾਂ ਦੀਆਂ ਯੈਲੋ ਮਾਰਕ ਕੀਤੀਆਂ ਹੋਈਆਂ ਵੋਟਾਂ ਨੇ ਜਿਹੜੀਆਂ ਉਹ ਪਾ ਕੇ ਗਏ ਨੇ।
ਇਹ ਪ੍ਰੈਜ਼ਾਈਡਿੰਗ ਅਫਸਰ ਦੀ ਲਿਸਟ ਹੈ।
ਇਹ ਪ੍ਰੈਜ਼ਾਈਡਿੰਗ ਅਫਸਰ ਦੀ ਲਿਸਟ ਹੈ, ਕੋਈ ਸਾਡੀ ਲਿਸਟ ਨਹੀਂ ਹੈ। ਇਹ ਸਾਨੂੰ ਬਹੁਤ ਮਿਹਨਤ ਲੱਗੀ ਹੈ ਹਰ ਘਰ ਜਾ ਕੇ ਪਤਾ ਕਰਨ ਦੀ ਵੀ ਇਹ ਫੈਮਿਲੀ 'ਚ ਕੀ ਨਹੀਂ ਸੀਗਾ। ਇਹ
ਮੈਮ, ਜ਼ਰੂਰੀ ਜਿਹੜੀਆਂ ਕੀ ਆ ਵੋਟਾਂ।
ਸੁਨੀਲ ਦੱਤੀ ਵੀ ਦਾਅਵੇਦਾਰ ਹੈ, ਆਸ਼ਕੀ ਪੱਪੂ ਵੀ ਦਾਅਵੇਦਾਰ ਹੈ।
ਦੇਖੋ, ਹਰ
ਦੱਤੀ ਜਿਹੜੇ ਆ ਉਹ ਲੂਜ਼ਿੰਗ ਕੈਂਡੀਡੇਟ ਰਹੇ ਹੈ, ਪਰ ਉਹ ਕਹਿੰਦੇ ਮੈਂ ਵੀ ਨਹੀਂ ਇੱਥੋਂ ਸੀਟ ਹਲਕੇ ਦੀ ਦਾਅਵੇਦਾਰੀ ਕਰਨੀ, ਮੈਂ ਲੜਨਾ। ਜੋਸ਼ੀ ਸਾਹਿਬ ਆ ਗਏ, ਉਹ ਕਹਿੰਦੇ ਮੈਂ ਤਰਨ ਤਾਰਨ ਜਾਣਾ, ਮੈਂ ਵੀ ਇੱਥੇ ਲੜਨਾ।
ਦੇਖੋ, ਦਾਅਵੇਦਾਰੀ ਹਰ ਸੀਟ ਤੇ ਕੋਈ ਨਾ ਕੋਈ ਕਰ ਦਿੰਦਾ ਹੈ, ਪਰ ਜਿਹੜੇ ਬੰਦੇ ਨੇ ਅਸਲ ਦੇ ਵਿੱਚ ਕੰਮ ਕੀਤਾ ਹੁੰਦਾ ਉੱਥੇ ਜੁਆਇਨਿੰਗ ਬਾਰੇ ਅਸੀਂ ਕੋਈ ਕਮੈਂਟ ਹੀ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਕਿਸੇ ਨੂੰ ਨਾ ਪੁੱਛਿਆ ਗਿਆ। ਹਾਇਰ ਲੈਵਲ ਦੀ ਉਹ ਹੈ, ਉਹੀ ਦੱਸ ਸਕਦੇ ਹੈ। ਦਿੱਲੀ ਤੋਂ ਆਰਡਰਸ ਹੋਏ, ਦਿੱਲੀ ਤੋਂ ਹੀ ਕਰਕੇ ਉਹਨਾਂ ਨੇ ਜੁਆਇਨ ਕਰਵਾਇਆ। ਜੇ ਤਾਂ ਸਾਨੂੰ ਪੁੱਛਿਆ ਹੁੰਦਾ ਤਾਂ ਅਸੀਂ ਕੁਝ ਕਹਿੰਦੇ, ਹੈ ਨਾ, ਤਾਂ ਫਿਰ ਅਸੀਂ ਕਮੈਂਟ ਕਰਨ ਜੋਗੇ ਵੀ ਹੈਗੇ ਆ।
ਪਰ ਨਹੀਂ, ਪੁਰਾਣੇ ਸਾਥੀ ਹੈ ਸਿੱਧੂ ਸਾਹਿਬ ਦੇ ਅਨਿਲ ਜੋਸ਼ੀ, ਬੀਜੇਪੀ ਦੀ ਰਹੇ ਭਾਵੇਂ।
ਹੈ। ਸਾਡੇ ਸਾਰੇ ਸਾਥੀ ਹੈ।
ਨਹੀਂ, ਪਰ ਉਹਦੇ ਨਾਲ ਆਉਣ ਨਾਲ ਉਹਨਾਂ ਦੇ ਆਉਣ ਨਾਲ ਕਾਂਗਰਸ ਨੂੰ ਫਾਇਦਾ ਹੋਏ?
ਦਿੱਤੀ ਜੀ ਸਾਡੇ। ਦੇਖੋ, ਮੈਂ ਇਸ ਬਾਰੇ ਕਦੇ ਕੋਈ ਕਮੈਂਟ ਨਹੀਂ ਕਰ ਸਕਦੀ। ਕੋਈ ਵੀ ਲੀਡਰ ਜਿਹੜਾ ਆਉਂਦਾ ਹੈ, ਕੋਈ ਵੀ ਲੀਡਰ ਜਿਹੜਾ ਆਉਂਦਾ ਹੈ, ਉਹਦੀ ਆਪਣੀ ਇੱਕ ਹੋਂਦ ਤਾਂ ਹੁੰਦੀ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ ਲੀਡਰ ਹੋਵੇ। ਉਹਦੀ ਆਪਣੀ ਇੱਕ ਔਰਾ ਵੀ ਹੁੰਦਾ, ਕੰਮ ਦਾ ਔਰਾ ਵੀ ਹੁੰਦਾ ਹੈ, ਉਹਦੇ ਆਪਣੇ ਨਾਲ ਟੀਮਾਂ ਵੀ ਜੁੜੀਆਂ ਹੁੰਦੀਆਂ।
ਔਰ
ਜੇ ਉਹ ਸਾਰੀਆਂ ਟੀਮਾਂ ਕਨਵਰਟ ਹੋਣ ਨਾਲ ਤੁਹਾਡੇ, ਫਿਰ ਆਫ ਕੋਰਸ ਪਾਰਟੀ ਨੂੰ ਫਾਇਦਾ ਹੁੰਦਾ ਹੈ। ਉਹਨਾਂ ਨੇ ਦੇਖੋ, ਵੱਡਿਆਂ ਨੇ ਕੁਝ ਸੋਚ ਕੇ ਲਿਆਏ ਹੈ ਤੇ ਜਦੋਂ ਆਏ ਹੈ ਤਾਂ ਅਸੀਂ welcome, ਸਾਡਾ ਫਰਜ਼ ਬਣਦਾ ਸੀ ਉਹਨਾਂ ਨੂੰ welcome ਕਰਨਾ, ਤੇ ਆਪਾਂ ਤਾਂ ਕਵਾਂਗੇ ਵੀ ਭਾਈ, ਸਾਨੂੰ ਈਸਟ ਮੈਕਸਿਮਮ ਹੈਲਪ ਕਰਿਓ, ਹੈ ਨਾ?
ਠੀਕ।
ਹਾਂ। ਨਹੀਂ ਤਾਂ ਆ ਜਿਹੜੀ ਵੋਟ ਚੋਰ ਗੱਦੀ ਛੋੜ, ਇਹ ਸਾਡੇ ਤੇ ਲਾਗੂ ਹੋ ਰਹੀ ਹੈ, ਇਹ ਸੀਟ ਤੇ ਲਾਗੂ ਹੁੰਦੀ ਹੈ ਵੀ ਇਹਦੀ ਸੀਟ ਤੇ ਜਿਨ੍ਹਾਂ ਨੇ ਵੋਟਾਂ ਚੋਰੀ ਕੀਤੀਆਂ, ਤੁਸੀਂ ਗੱਦੀ ਆਪ ਛੱਡੋ, ਸ਼ਰਮ ਕਰੋ ਵੀ ਤੁਸੀਂ ਇਹ ਵੋਟਾਂ ਨਾਲ ਜਿੱਤੇ ਹੋਏ ਹੋ, ਝੂਠੀਆਂ ਵੋਟਾਂ ਨਾਲ ਜਿੱਤੇ ਹੋਏ ਹੋ, ਸ਼ਰਮ ਆਣੀ ਚਾਹੀਦੀ ਹੈ ਜਦੋਂ ਤੁਹਾਨੂੰ ਲੋਕ ਹੀ ਨਹੀਂ ਪਸੰਦ ਕਰਦੇ। ਹੁਣ ਮੈਨੂੰ ਲੋਕ ਨਹੀਂ ਵੋਟ ਪਾਉਣ, ਕੋਈ ਪ੍ਰੋਬਲਮ ਨਹੀਂ। ਇਹਦਾ ਮਤਲਬ ਮੇਰੀ ਸੇਵਾ 'ਚ ਕੋਈ ਕਮੀ ਰਹਿ ਗਈ, ਮੈਂ ਨਹੀਂ ਕਰ ਸਕੀ ਲੋਕਾਂ ਨੂੰ ਖੁਸ਼।
ਪੰਜਾਬ ਦੇ।